ਅਰੇ ਭਾਈ, ਉਹ ਤਾਂ ਜੇਲ੍ਹ 'ਚ ਬੈਠੇ ਆ ਕਰਪਸ਼ਨ ਚਾਰਜਿਸ ਤੇ। ਔਰ ਮਾਨ ਸਾਹਿਬ, ਤੁਹਾਨੂੰ ਮਰਿਆਦਾ ਦਾ ਹੀ ਨਹੀਂ ਪਤਾ ਕਿ ਇਹ ਹੋਲੀ ਸਦਨ ਆ, ਇਹਦੇ 'ਚ ਕਿਸ ਤਰ੍ਹਾਂ ਇੱਕ ਦੂਜੇ ਨਾਲ ਬੋਲਣਾ, ਕਿਸ ਤਰ੍ਹਾਂ ਇੱਕ ਦੂਜੇ ਨਾਲ ਵਿਵਹਾਰ ਕਰਨਾ। ਦੀ ਗੱਲ ਆ ਜਾਂਦੀ ਆ ਤਾਂ ਕ੍ਰਾਈਮ ਉਹ ਕਹਿੰਦੇ ਆ ਕਿ ਯੂਪੀ 'ਚ ਜਿਹੜਾ ਕ੍ਰਾਈਮ ਆ ਉਹ ਸਭ ਤੋਂ ਜ਼ਿਆਦਾ ਤੇ ਸਾਡੇ ਤਾਂ ਬਹੁਤ ਘੱਟ ਆ ਪੰਜਾਬ 'ਚ। ਅਰੇ ਭਲੇ ਮਾਨਸ, ਜਦੋਂ ਦੱਸਦੇ ਹੋ ਕੁਝ ਸੋਚ ਲਓ। ਯੂਪੀ ਦੀ ਪਾਪੂਲੇਸ਼ਨ 25 ਕਰੋੜ, ਪੰਜਾਬ ਦੀ 2.75 ਕਰੋੜ। ਇਹ ਮੈਨੂੰ ਇਹਨਾਂ ਦੀ ਸਮਝ ਨਹੀਂ ਆ ਰਹੀ। ਇਹ ਜਿਹੜੀ ਹੁਣ ਬਿਜਲੀ ਦਾ ਮਸਲਾ, ਇਹ ਜਿਹੜੇ ਫ੍ਰੀ ਵਾਲੇ ਕੰਮ ਨੇ, ਇਹਦੇ 'ਚ ਇਹਨਾਂ ਨੂੰ ਸੋਚ ਸਮਝ ਕੇ ਅੱਗੇ ਗੱਲ ਕਰਨੀ ਚਾਹੀਦੀ ਹੈ। ਪੰਜਾਬ ਦੀ ਆਰਥਿਕਤਾ ਉਹ ਨਹੀਂ ਹੈਗੀ ਆ। ਮੈਂ ਇਹ ਪੰਜਾਬ ਦੇ ਲੋਕਾਂ ਨਾਲ ਵਾਅਦਾ ਕਰਦਾ, ਜੇ ਤੁਸੀਂ ਵਧੀਆ ਮਾਹੌਲ ਬਣਾਉਣਾ ਚਾਹੁੰਦੇ ਹੋ ਤਾਂ ਬੀਜੇਪੀ ਨੂੰ ਲੈ ਕੇ ਆਓ, ਔਰ ਜੇ ਯੂਪੀ ਦੀ ਤਰ੍ਹਾਂ, ਉੱਤਰ ਪ੍ਰਦੇਸ਼ ਦੀ ਤਰ੍ਹਾਂ ਗਲਾਂ 'ਚ ਤਖਤੀਆਂ ਪਾ ਕੇ ਗੈਂਗਸਟਰ ਨਾ ਘੁੰਮਣ, ਇਹ ਅਪਰਾਧੀ ਨਾ ਘੁੰਮਣ ਕਿ ਸਾਨੂੰ ਮਾਰੋ ਨਾ, ਸਾਨੂੰ ਪੁਲਿਸ ਸਟੇਸ਼ਨ ਲੈ ਜਾਓ। ਕਾਨੂੰਨ ਦਾ ਡਰ ਹੋਣਾ ਚਾਹੀਦਾ। ਸੁਰੱਖਿਆ ਦੇਣਾ ਨਾਗਰਿਕਾਂ ਨੂੰ ਸਰਕਾਰ ਦਾ ਕੰਮ ਹੁੰਦਾ। ਇਹ ਤਾਂ ਇੱਕ ਆਹ 2 ਸਾਲ ਪਾਰ ਕਰਕੇ ਵੋਟਾਂ ਲੈਣ ਦਾ ਜੁਗਾੜ ਕਰ ਰਹੀ ਹੈ। ਉਹ ਵੋਟਾਂ ਇਹਨਾਂ ਨੂੰ ਇਦਾਂ ਨਹੀਂ ਮਿਲਣੀਆਂ। ਪੰਜਾਬੀ ਬਹੁਤ ਸੂਝਵਾਨ ਨੇ।
ਅਸੀਂ ਅੱਜ ਮੌਜੂਦ ਹਾਂ ਸਰਦਾਰ ਹਰਜੀਤ ਸਿੰਘ ਗਰੇਵਾਲ, ਜਿਹੜੇ ਰਾਸ਼ਟਰੀ ਬੀਜੇਪੀ ਦੇ ਕਾਰਜਕਾਰੀ ਮੈਂਬਰ ਹੈ, ਉਹਨਾਂ ਨਾਲ ਗੱਲ ਕਰਦੇ ਹਾਂ। ਪੰਜਾਬ ਦੇ ਵਿੱਚ ਜਿਹੜਾ ਪੰਜਾਬ ਸਰਕਾਰ ਨੇ ਇੱਕ ਵਾਅਦਾ ਕੀਤਾ ਸੀ ਕਿ ਅਸੀਂ ਜਿਹੜਾ ਹੈ ਲੋਕਾਂ ਨੂੰ ਬਿਜਲੀ ਮੁਫਤ ਦੇਵਾਂਗੇ, ਬਿਜਲੀ ਮੁਫਤ ਕਰਨ ਦੀ ਜਗ੍ਹਾ ਜਿਹੜਾ ਹੈ ਉਹ ਜਿਹੜਾ ਪਹਿਲੀ ਸਰਕਾਰ ਦਾ ਫੈਸਲਾ ਸੀਗਾ, 3 ਰੁਪਏ ਜਿਹੜਾ ਹੈ ਸਬਸਿਡੀ ਇੱਕ 7 ਕਿਲੋਵਾਟ ਤੱਕ ਪੰਜਾਬ ਸਰਕਾਰ ਜਿਹੜੀ ਪਿਛਲੀ ਹੈਗੀ ਕਾਂਗਰਸ ਸਰਕਾਰ, ਉਹ ਦੇ ਕੇ ਗਈ ਸੀ। ਅੱਜ ਉਹ ਫੈਸਲਾ ਜਿਹੜਾ ਵਾਪਸ ਲੈ ਲਿਆ ਤੇ ਉਸ ਤੋਂ ਬਾਅਦ ਜਿਹੜਾ ਹੈ ਇੱਕ ਨਵਾਂ ਫੈਸਲਾ ਅੱਜ ਲਿਆ ਕਿ ਜੀਐਸਟੀ ਦੇ ਵਿੱਚ ਪੈਟਰੋਲ ਔਰ ਡੀਜ਼ਲ ਦੇ ਵਿੱਚ ਵਾਧਾ ਕਰਤਾ ਹੈ। ਉਹਦੇ ਵਾਸਤੇ ਅਸੀਂ ਗੱਲ ਕਰਨ ਵਾਸਤੇ ਪਹੁੰਚੇ ਹਾਂ ਸਰਦਾਰ ਗਰੇਵਾਲ ਜੀ ਕੋਲੋਂ, ਉਹਨਾਂ ਨਾਲ ਗੱਲ ਕਰਦੇ ਹਾਂ। ਸਭ ਤੋਂ ਪਹਿਲੇ ਤਾਂ ਅਸੀਂ ਗੱਲ ਕਰਦੇ ਹਾਂ ਬਿਜਲੀ ਦੇ ਉੱਤੇ। ਗਰੇਵਾਲ ਸਾਹਿਬ, ਇੱਕ ਬਿਜਲੀ ਦਾ ਜਿਹੜਾ ਪੰਜਾਬ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਅਸੀਂ 300 ਯੂਨਿਟ ਲੋਕਾਂ ਨੂੰ ਬਿਜਲੀ ਜਿਹੜੀ ਹੈ ਮੁਫਤ ਦੇਵਾਂਗੇ। ਜਿਹੜੇ ਪਿਛਲੇ ਚੰਨੀ ਸਰਕਾਰ ਸੀਗੀ, ਉਹਨਾਂ ਨੇ 10 ਰੁਪਏ ਯੂਨਿਟ ਤੋਂ 7 ਰੁਪਏ ਕਰਤੀ ਸੀ ਯੂਨਿਟ, 3 ਰੁਪਏ ਯੂਨਿਟ ਘਟਾ ਦਿੱਤੀ ਸੀ, ਸਬਸਿਡੀ ਜਿਹੜੀ ਹੈ ਦੇ ਦਿੱਤੀ ਸੀ ਲੋਕਾਂ ਨੂੰ 7 ਕਿਲੋਵਾਟ ਤੱਕ। ਅੱਜ ਉਹ ਸਰਕਾਰ ਨੇ ਫੇਰ ਜਿਹੜਾ ਹੈਗਾ ਉਹ ਵਧਾਤੀ ਹੈਗੀ, ਉਹ ਸਬਸਿਡੀ ਵਾਪਸ ਲੈ ਲਈ ਹੈ। ਕੀ ਕਹਿਣਾ ਚਾਹੁੰਦੇ ਹੋ?
ਇਹ ਬੜੀ ਮੰਦਭਾਗੀ ਗੱਲ ਹੈ ਜੀ। ਪਹਿਲੀ ਗੱਲ ਤਾਂ ਇਹ ਆ ਕਿ ਇਹ ਜਿਹੜੀ ਬਿਜਲੀ ਜਦੋਂ ਹੁਣ ਕਿਸਾਨਾਂ ਨੂੰ ਦੇਣ ਦੀ ਟਾਈਮ ਹੁੰਦਾ, ਇਹ ਬਿਜਲੀ ਉਹਨਾਂ ਨੂੰ ਕੱਟ ਲਾ ਦਿੰਦੇ ਆ ਇੰਡਸਟਰੀ ਤੇ ਉੱਧਰ ਬਿਜਲੀ ਦੇ ਦਿੰਦੇ ਆ ਉਹਨਾਂ ਦੀ, ਤੇ ਸਾਡੀ ਪ੍ਰੋਡਕਸ਼ਨ ਕਿਸ ਤਰ੍ਹਾਂ, ਉਹ ਇੰਡਸਟਰੀ ਕਿੱਦਾਂ ਪ੍ਰੋਫਿਟ 'ਚ ਜਾਊਗੀ, ਕਿਸ ਤਰ੍ਹਾਂ ਉਹ ਕੰਮ ਚਲਾਉਣਗੇ? ਉਹਨਾਂ ਦੇ ਮਜ਼ਦੂਰ ਵਿਹਲੇ ਹੋ ਜਾਂਦੇ ਆ, ਉਹਨਾਂ ਨੂੰ ਉਹਨਾਂ ਦੀ ਸੈਲਰੀ ਪੈਂਦੀ ਹੈ, ਮੰਥਲੀ ਉਸ 'ਤੇ ਹੁੰਦੇ ਆ, ਉਹ ਡੇਲੀ ਵੇਜਸ ਤਾਂ ਹੈ ਨਹੀਂ ਗੇ। ਤੇ ਇਸੇ ਤਰ੍ਹਾਂ ਹੀ ਫਿਰ ਜਦੋਂ ਖੇਤਾਂ ਨੂੰ ਹੋ ਜਾਂਦੀ ਆ, ਫਿਰ ਉਹਨਾਂ ਨੂੰ ਦੇ ਦਿੰਦੇ ਆ। ਔਰ ਬਿਜਲੀ ਦੀ ਪ੍ਰੋਡਕਸ਼ਨ ਨਹੀਂ ਵਧਾਈ, ਗੱਲਾਂ ਬਾਤਾਂ ਹੀ ਨੇ। ਜਿਹੜੀ ਉਹਦੀ ਪ੍ਰੋਡਕਸ਼ਨ ਵਧਾਉਣੀ ਚਾਹੀਦੀ ਸੀ ਔਰ ਉਹਦੀ ਚੋਰੀ ਬੰਦ ਕਰਨੀ ਚਾਹੀਦੀ ਸੀ, ਉਹ ਬਿਲਕੁਲ ਨਹੀਂ ਕੀਤੀ। ਔਰ ਇਹ ਪਬਲਿਕ ਨੂੰ ਡੀਸੈਂਟ ਵੇ ਨਾਲ ਡੌਜ ਕਰਦੇ ਆ, ਅਸੀਂ ਜੀ ਬਿਜਲੀ ਫ੍ਰੀ ਕਰਤੀ ਜੀ। ਇਹ ਸਿਰਫ 2 ਸਾਲ, 2.5 ਸਾਲ ਇਹਨਾਂ ਨੇ ਹੋਰ ਕੱਢ ਕੇ ਇਦਾਂ ਹੀ ਲੋਕਾਂ ਨੂੰ ਫ੍ਰੀ ਦੇ ਲਾਰੇ ਦੇ ਕੇ ਹੋਰ ਵੀ ਕਰਨਗੇ ਤੇ ਬੋਲਦੇ ਝੂਠ ਆ। ਸਾਡੀ ਆਰਥਿਕਤਾ ਵੀ ਖਰਾਬ ਹੋ ਰਹੀ ਹੈ। ਔਰ ਜਿਸ ਤਰ੍ਹਾਂ ਹੁਣ ਕੱਲ੍ਹ ਉਹਨਾਂ ਨੇ ਕਿਹਾ ਕਿ ਕੇਜਰੀਵਾਲ ਜੀ ਔਰ ਮੈਂ ਸਭ ਤੋਂ ਵੱਧ ਐਕਸਪੀਰੀਅੰਸਡ ਮੁੱਖ ਮੰਤਰੀ ਹਾਂ, ਪੰਜ ਮੁੱਖ ਮੰਤਰੀਆਂ ਚ ਆਉਂਦੇ ਆ ਦੇਸ਼ ਦੇ।
ਵਿਧਾਨ ਸਭਾ 'ਚ।
ਹਾਂ, ਵਿਧਾਨ ਸਭਾ 'ਚ ਕਿਹਾ। ਅਰੇ ਭਾਈ, ਉਹ ਤਾਂ ਜੇਲ੍ਹ 'ਚ ਬੈਠੇ ਆ ਕਰਪਸ਼ਨ ਚਾਰਜਸ ਤੇ। ਔਰ ਮਾਨ ਸਾਹਿਬ, ਤੁਹਾਨੂੰ ਮਰਿਆਦਾ ਦਾ ਹੀ ਨਹੀਂ ਪਤਾ ਕਿ ਇਹ ਹੋਲੀ ਸਦਨ ਆ, ਇਹਦੇ 'ਚ ਕਿਸ ਤਰ੍ਹਾਂ ਇੱਕ ਦੂਜੇ ਨਾਲ ਬੋਲਣਾ, ਕਿਸ ਤਰ੍ਹਾਂ ਇੱਕ ਦੂਜੇ ਨਾਲ ਵਿਵਹਾਰ ਕਰਨਾ, ਡੈਮੋਕ੍ਰੇਸੀ ਸਟਰੈਂਥਨ ਕਿੱਦਾਂ ਹੋਏਗੀ ਜੇ ਤੁਸੀਂ ਇਹ ਨਹੀਂ ਕਰੋਗੇ? ਤੁਸੀਂ ਕੰਮ ਵੀ ਤਾਂ ਹੀ ਕਰ ਪਾਓਗੇ ਨਾ ਜੇ ਲੋਕਾਂ ਨਾਲ ਤੁਹਾਡਾ ਆਪੋਜੀਸ਼ਨ ਦੀ ਗੱਲ ਨੂੰ ਤੁਸੀਂ ਸੁਣ ਕੇ। ਦੇਖੋ, ਡੈਮੋਕ੍ਰੇਸੀ 'ਚ ਕੀ ਹੁੰਦਾ ਕਿ ਆਪੋਜੀਸ਼ਨ ਜਿਹੜੀ ਆ, ਉਹ ਕਹਿੰਦੀ ਆ ਵੀ ਸਰਕਾਰ ਆਹ ਆਹ ਕੰਮ ਗਲਤ ਕਰ ਰਹੀ ਹੈ, ਇਸ ਨੂੰ ਦਰੁਸਤ ਕਰੇ। ਸਰਕਾਰ ਨੇ ਕਹਿਣਾ, ਦੱਸਣਾ ਹੁੰਦਾ ਕਿ ਵੀ ਅਸੀਂ ਇਹ ਡਿਸਕਸ਼ਨ ਹੁੰਦੀ ਹੈ, ਹੈਲਦੀ ਡਿਸਕਸ਼ਨਸ ਹੁੰਦੀਆਂ ਨੇ, ਲੋਕਤੰਤਰ ਉਸੇ ਨੂੰ ਕਹਿੰਦੇ ਆ। ਤੇ ਉਹ ਵੀ ਡਿਸਕਸ਼ਨ ਕਰਨ ਨੂੰ ਵੀ ਤਿਆਰ ਨਹੀਂ, ਸੁਣਨ ਨੂੰ ਵੀ ਤਿਆਰ ਨਹੀਂ। ਜੇ ਕ੍ਰਾਈਮ ਦੀ ਗੱਲ ਆ ਜਾਂਦੀ ਆ ਤਾਂ ਕ੍ਰਾਈਮ ਉਹ ਕਹਿੰਦੇ ਆ ਕਿ ਯੂਪੀ 'ਚ ਜਿਹੜਾ ਕ੍ਰਾਈਮ ਆ ਉਹ ਸਭ ਤੋਂ ਜ਼ਿਆਦਾ ਤੇ ਸਾਡੇ ਤਾਂ ਬਹੁਤ ਘੱਟ ਆ ਪੰਜਾਬ 'ਚ। ਅਰੇ ਭਲੇ ਮਾਨਸ, ਜਦੋਂ ਦੱਸਦੇ ਹੋ ਕੋਈ ਸੋਚ ਲਓ, ਯੂਪੀ ਦੀ ਪਾਪੂਲੇਸ਼ਨ 25 ਕਰੋੜ, ਪੰਜਾਬ ਦੀ 2.75 ਕਰੋੜ, ਇਹ ਦੋਨਾਂ 'ਚ ਫਰਕ ਬਹੁਤ ਆ। ਇਹਨਾਂ ਦਾ ਕਿੱਦਾਂ ਕੰਪੈਰੀਜ਼ਨ ਕਰਦੇ ਹੋ? ਕਿਸ ਤਰ੍ਹਾਂ ਦੀਆਂ ਇਹ ਗੱਲਾਂ ਕਰਦੇ ਹੋ? ਜਦੋਂ ਤੱਕ ਤੁਸੀਂ ਵਾਸਤਵਿਕ ਜਿਹੜੀ ਪਰਿਸਥਿਤੀ ਆ ਉਸ ਨੂੰ ਮੰਨੋਗੇ ਨਹੀਂ, ਸਮਝੋਗੇ ਨਹੀਂ, ਉੱਤੇ ਵਿਚਾਰ ਨਹੀਂ ਕਰੋਗੇ, ਉਦੋਂ ਤੱਕ ਉਹਨੂੰ ਦਰੁਸਤ ਕਿੱਦਾਂ ਕਰੋਗੇ? ਇਹ ਮੈਨੂੰ ਇਹਨਾਂ ਦੀ ਸਮਝ ਨਹੀਂ ਆ ਰਹੀ। ਇਹ ਜਿਹੜੀ ਹੁਣ ਬਿਜਲੀ ਦਾ ਮਸਲਾ, ਇਹ ਜਿਹੜੇ ਫ੍ਰੀ ਵਾਲੇ ਕੰਮ ਨੇ, ਇਹਦੇ 'ਚ ਇਹਨਾਂ ਨੂੰ ਸੋਚ ਸਮਝ ਕੇ ਅੱਗੇ ਗੱਲ ਕਰਨੀ ਚਾਹੀਦੀ ਹੈ। ਪੰਜਾਬ ਦੀ ਆਰਥਿਕਤਾ ਉਹ ਨਹੀਂ ਹੈਗੀ ਆ ਜਿਹੜੀ ਇਹ ਲੋਕਾਂ ਨੂੰ ਦਿਖਾਉਣ ਦੀ ਗੱਲ ਕਰਦੇ ਆ। ਇੱਥੇ ਆਰਥਿਕ ਐਮਰਜੈਂਸੀ ਲਗਾਉਣੀ ਪੈ ਜਾਣੀ ਹੈ।
ਨਹੀਂ, ਮਾਨ ਸਾਹਿਬ ਨੇ ਇਹ ਕਿਹਾ ਸੀ ਚੁਣਾਵਾਂ ਤੋਂ ਪਹਿਲੇ, ਵਿਧਾਨ ਸਭਾ ਚੁਣਾਵਾਂ ਤੋਂ ਪਹਿਲੇ, ਵੀ ਪੰਜਾਬ ਸਰਕਾਰ ਕੋਲੋਂ ਬਹੁਤ ਪੈਸਾ ਹੈ, ਕਿਸੇ ਵੀ ਸਰਕਾਰ ਕੋਲ ਪੈਸੇ ਦੀ ਕਮੀ ਨਹੀਂ ਹੁੰਦੀ, ਅਸੀਂ ਸਭ ਕੁਝ ਕਰਾਂਗੇ, ਬਿਜਲੀ ਵੀ ਫ੍ਰੀ ਦੇਵਾਂਗੇ, ਸਿਹਤ ਸੁਵਿਧਾਵਾਂ ਵੀ ਦੇਵਾਂਗੇ, ਹਸਪਤਾਲ ਵੀ ਅਸੀਂ ਵਧੀਆ ਬਣਾਵਾਂਗੇ, ਐਜੂਕੇਸ਼ਨ ਵੀ ਦੇਵਾਂਗੇ। ਉਸ ਤੋਂ ਬਾਅਦ 2.5 ਸਾਲਾਂ ਦੇ ਵਿੱਚ ਜਿਹੜੀ 300 ਯੂਨਿਟ ਬਿਜਲੀ ਜਿਹੜੀ ਦੇ ਰਹੇ ਆ, ਉਹ ਵੀ ਕੁਝ ਪਰਸੈਂਟ ਲੋਕਾਂ ਨੂੰ ਮਿਲ ਰਹੀ ਹੈ ਘਰੇਲੂ। ਅੱਜ ਜਿਹੜੇ ਘਰੇਲੂ ਦੇ 7 ਕਿਲੋ ਵਾਟ ਦੇ ਉੱਤੇ ਜਿਹੜੀ ਸਬਸਿਡੀ ਵਾਪਸ ਲੈ ਲਈ, ਇਹ ਲੋਕਾਂ ਤੇ ਕਿੰਨਾ ਮਾੜਾ ਅਸਰ ਪਊਗਾ, ਕਿ ਇਹਦਾ ਹੋਰ ਪਾਰਟੀਆਂ ਨੂੰ ਕਿੰਨਾ ਬੈਨੀਫਿਟ ਮਿਲੂਗਾ?
ਇਹ ਜੀ ਪਹਿਲੀ ਗੱਲ ਤਾਂ ਇਹਨੂੰ ਇਸ ਨਜ਼ਰੀਏ ਨਾਲ ਅਸੀਂ ਸੋਚੀਏ ਹੀ ਨਾ ਕਿ ਪਾਰਟੀਆਂ ਨੂੰ ਤਾਂ ਵੋਟਾਂ ਵੇਲੇ ਹੁੰਦਾ ਕੀ ਬੈਨੀਫਿਟ ਮਿਲਣਾ, ਕੀ ਨਹੀਂ ਮਿਲਣਾ। ਜਿਹੜੀਆਂ ਪਾਰਟੀਆਂ ਪਹਿਲਾਂ ਸੋਚਦੀਆਂ ਨੇ ਨਾ ਇਹ ਚੀਜ਼ਾਂ, ਉਹ ਸੂਬੇ ਦਾ ਭਲਾ ਨਹੀਂ ਕਰ ਸਕਦੀਆਂ, ਉਹਦੀ ਡਿਵੈਲਪਮੈਂਟ ਨਹੀਂ ਕਰ ਸਕਦੀਆਂ। ਇਹ ਪਹਿਲਾਂ ਤਾਂ ਉਸ ਦੇ ਲਈ ਬੈਠ ਕੇ ਵਿਚਾਰ ਹੋਣਾ ਚਾਹੀਦਾ। ਉਹ ਇਸ ਨਜ਼ਰੀਏ ਨਾਲ ਪੰਜਾਬ 'ਚ ਨਾ ਕੋਈ ਪੋਲੀਟੀਕਲ ਪਾਰਟੀ ਚੱਲ ਰਹੀ ਆ, ਨਾ ਹੀ ਸਰਕਾਰੀ ਪਾਰਟੀ ਇਸ ਵੇਲੇ ਆਮ ਆਦਮੀ ਪਾਰਟੀ ਚੱਲ ਰਹੀ ਆ। ਜ਼ਰੂਰੀ ਤਾਂ ਇਹ ਆ, ਪੰਜਾਬ ਇਸ ਵੇਲੇ ਬਹੁਤ ਪਛੜਦਾ ਜਾ ਰਿਹਾ ਵੀ ਤੁਹਾਡੇ ਇੰਡਸਟਰੀ ਨਹੀਂ ਹੋਏਗੀ, ਇੰਡਸਟਰੀ ਦੀ ਇਨਵੈਸਟਮੈਂਟਸ ਨਹੀਂ ਆਉਣਗੀਆਂ ਤੇ ਇੰਡਸਟਰੀ ਨੂੰ ਕੰਮ ਕਰਨ ਦੇ ਲਈ ਠੀਕ ਉਹਦੇ ਟੈਕਨੀਕਲ ਹੈਂਡਸ ਚਾਹੀਦੇ ਆ। ਤੇ ਇਹ ਸਾਰੀਆਂ ਚੀਜ਼ਾਂ ਦਾ ਉਹਨਾਂ ਨੂੰ ਸਰਕਾਰ ਵੀ ਮਦਦ ਕਰੇ ਪ੍ਰੋਵਾਈਡ ਕਰਾਉਣ 'ਚ, ਤਾਂ ਇਹ ਹੁੰਦਾ। ਹੁਣ ਬਿਜਲੀ ਜੇ ਉਹਨਾਂ ਨੂੰ ਮਹਿੰਗੀ ਮਿਲੇਗੀ, ਕਾਸਟ ਆਫ ਪ੍ਰੋਡਕਸ਼ਨ ਵੱਧ ਜਾਏਗੀ, ਤਾਂ ਮਹਿੰਗਾਈ ਨੈਚੁਰਲੀ ਵਧੇਗੀ ਤੇ ਉਹ ਡਿਸਕਰੇਜ ਹੋਣਗੇ ਇੰਡਸਟਰੀਲਿਸਟ ਜਿਹੜੇ ਆ। ਇਸ ਕਰਕੇ ਉਹ ਜ਼ਰੂਰੀ ਆ ਕਿ ਅਸੀਂ ਉਸ ਦਿਸ਼ਾ ਨੂੰ ਸੋਚ ਕੇ ਫਿਰ ਪੰਜਾਬ ਦੇ ਵਿਕਾਸ ਦੇ ਰਸਤੇ ਤੇ ਚੱਲੀਏ ਤੇ ਇਸ ਤਰ੍ਹਾਂ ਨਹੀਂ ਚੱਲਦਾ। ਦੂਜਾ, ਜਿਸ ਤਰ੍ਹਾਂ ਹੁਣ ਇੱਥੇ ਗੈਂਗਸਟਰਾਂ ਦੀਆਂ ਧਮਕੀਆਂ ਆਉਂਦੀਆਂ ਨੇ ਔਰ ਲੋਕ ਡਰੇ ਹੋਏ ਆ, ਸਹਿਮੇ ਹੋਏ ਆ, ਕੁਝ ਲੋਕ ਪੈਸੇ ਦੇ ਲੈ ਕੇ ਫੈਸਲਾ ਕਰ ਲੈਂਦੇ ਆ ਔਰ ਮੁੱਖ ਮੰਤਰੀ ਉਹ ਗੱਲ ਨੂੰ ਮੰਨਣ ਨੂੰ ਹੀ ਤਿਆਰ ਨਹੀਂ ਹੈ ਤੇ ਲੋਕ ਜਿਹੜੇ ਆ ਹਾਹਾਕਾਰ ਮੱਚੀ ਹੋਈ ਹੈ ਔਰ ਫਿਰ ਸ਼ਰੇ ਬਾਜ਼ਾਰ ਲੋਕਾਂ ਦੀਆਂ ਜਿਹੜੇ ਗੁੰਡੇ ਨੇ ਉਹ ਕੁੱਟਦੇ ਆ, ਮਾਰਦੇ ਆ, ਹੱਤਿਆ ਵੀ ਕਰ ਦਿੰਦੇ ਆ, ਉਸ ਫੋਟੋ ਨੂੰ ਵੀ ਲੋਡ ਕਰ ਦਿੰਦੇ ਆ ਕਿ ਵੀਡੀਓ ਬਣਾ ਕੇ ਕਿ ਅਸੀਂ ਮਾਰਿਆ ਜੀ, ਅਸੀਂ ਆਹ ਕੀਤਾ ਜੀ, ਕੋਈ ਡਰ ਹੀ ਨਹੀਂ ਕਿਸੇ ਨੂੰ। ਤੇ ਮੈਂ ਇਹ ਪੰਜਾਬ ਦੇ ਲੋਕਾਂ ਨਾਲ ਵਾਅਦਾ ਕਰਦਾ, ਜੇ ਤੁਸੀਂ ਵਧੀਆ ਮਾਹੌਲ ਬਣਾਉਣਾ ਚਾਹੁੰਦੇ ਹੋ ਤਾਂ ਬੀਜੇਪੀ ਨੂੰ ਲੈ ਕੇ ਆਓ ਔਰ ਜੇ ਯੂਪੀ ਦੀ ਤਰ੍ਹਾਂ, ਉੱਤਰ ਪ੍ਰਦੇਸ਼ ਦੀ ਤਰ੍ਹਾਂ ਗਲਾਂ 'ਚ ਤਖਤੀਆਂ ਪਾ ਕੇ ਗੈਂਗਸਟਰ ਨਾ ਘੁੰਮਣ, ਇਹ ਅਪਰਾਧੀ ਨਾ ਘੁੰਮਣ ਕਿ ਸਾਨੂੰ ਮਾਰੋ ਨਾ, ਸਾਨੂੰ ਪੁਲਿਸ ਸਟੇਸ਼ਨ ਲੈ ਜਾਓ। ਕਾਨੂੰਨ ਦਾ ਡਰ ਹੋਣਾ ਚਾਹੀਦਾ। ਸੁਰੱਖਿਆ ਦੇਣਾ ਨਾਗਰਿਕਾਂ ਨੂੰ ਸਰਕਾਰ ਦਾ ਕੰਮ ਹੁੰਦਾ। ਇਹ ਸਰਕਾਰ ਨਾ ਤਾਂ ਸੁਰੱਖਿਆ ਦੇ ਪਾ ਰਹੀ ਹੈ ਔਰ ਨਾ ਹੀ ਠੀਕ ਦਿਸ਼ਾ ਨੂੰ ਜਾ ਰਹੀ ਹੈ ਔਰ ਇਹ ਤਾਂ ਇੱਕ ਆ 2 ਸਾਲ ਪਾਰ ਕਰਕੇ ਵੋਟਾਂ ਲੈਣ ਦਾ ਜੁਗਾੜ ਕਰ ਰਹੀ ਹੈ। ਉਹ ਵੋਟਾਂ ਇਹਨਾਂ ਨੂੰ ਇਦਾਂ ਨਹੀਂ ਮਿਲਣੀਆਂ। ਪੰਜਾਬੀ ਬਹੁਤ ਸੂਝਵਾਨ ਨੇ, ਇਸ ਕਰਕੇ ਇਹ ਗਲਤਫਹਿਮੀ 'ਚ ਨੇ ਕਿ ਅਸੀਂ ਮੂਰਖ ਬਣਾ ਲਾਂਗੇ, ਦੁਬਾਰਾ ਮੂਰਖ ਨਹੀਂ ਬਣਨੇ।
ਗਰੇਵਾਲ ਸਾਹਿਬ, ਇੱਕ ਪਾਸੇ ਸਰਕਾਰ ਜਿਹੜੀ ਹੈ ਥਰਮਲ ਪਲਾਂਟ ਖਰੀਦ ਰਹੀ ਹੈ, ਉਹਨਾਂ ਨੇ ਕਿਹਾ ਸੀ ਸਾਨੂੰ ਬਿਜਲੀ ਥਰਮਲ ਪਲਾਂਟ ਆਪੇ ਜਿਹੜੇ ਖਰੀਦ ਕੇ ਅਸੀਂ ਸਸਤੇ ਚਲਾਵਾਂਗੇ। ਦੂਜੇ ਪਾਸੇ ਬਿਜਲੀ ਦੇ ਰੇਟ ਵਧਾਣੇ ਕਿੱਥੇ ਤੱਕ ਜਾਇਜ਼ ਹੈ?
ਇਸ ਤਰ੍ਹਾਂ ਜੀ, ਪਹਿਲੀ ਗੱਲ ਤਾਂ ਜਦੋਂ ਰਾਜਾ ਵਪਾਰੀ ਬਣ ਜਾਏ, ਜਨਤਾ ਭਿਖਾਰੀ ਹੋ ਜਾਂਦੀ ਹੈ। ਵਪਾਰ ਸਰਕਾਰ ਦਾ ਕੰਮ ਨਹੀਂ ਹੈ। ਸਰਕਾਰ ਦਾ ਕੰਮ ਆ ਕਿ ਉਹਨੂੰ ਸਾਰੀਆਂ ਸੁਵਿਧਾਵਾਂ ਦੇਣੀਆਂ, ਉਸ ਦਾ ਮਾਹੌਲ ਉਹਦੇ ਹੱਕ 'ਚ ਇੰਡਸਟਰੀ ਦੇ ਬਣਾਉਣਾ, ਉਦਯੋਗਾਂ ਦੇ, ਵਪਾਰ ਦੇ ਹੱਕ 'ਚ, ਉਹਨਾਂ ਨੂੰ ਕੋਈ ਡਿਸਟਰਬੈਂਸ ਨਾ ਹੋਵੇ, ਉਹਨਾਂ ਨੂੰ ਕਾਨੂੰਨ ਵਿਵਸਥਾ ਠੀਕ ਹੋਵੇ। ਜਿੱਥੇ ਇਸ ਤਰ੍ਹਾਂ ਦਾ ਅਪਰਾਧ ਹੋਏਗਾ, ਉੱਥੇ ਇਹ ਕੰਮ ਨਹੀਂ ਚੱਲ ਸਕਦਾ ਤੇ ਉਹ ਸਰਕਾਰ ਨਹੀਂ ਕਰ ਰਹੀ, ਆਪਦੀ ਡਿਊਟੀ ਪੂਰੀ ਨਹੀਂ ਕਰ ਰਹੀ।
ਇੱਕ ਜਿਹੜਾ GST ਦੇ ਵਿੱਚ ਵਾਧਾ ਕੀਤਾ ਗਿਆ ਪੈਟਰੋਲ ਔਰ ਡੀਜ਼ਲ ਦੇ ਉੱਤੇ, 61 ਪੈਸੇ ਜਿਹੜਾ ਹੈਗਾ ਪੈਟਰੋਲ ਤੇ ਔਰ 91 ਪੈਸੇ ਲਗਭਗ ਜਿਹੜਾ ਹੈ ਡੀਜ਼ਲ ਤੇ ਕੀਤਾ ਗਿਆ, ਇਹਦੇ ਵਿੱਚ ਕਿਵੇਂ ਦੇਖਦੇ ਹੋ?
ਇਹ ਵੀ ਬੁਰੀ ਗੱਲ ਹੈ ਜੀ। ਹੁਣ ਤੁਸੀਂ ਦੱਸੋ ਬਈ ਚੰਡੀਗੜ੍ਹ ਦੇ ਅੰਦਰ ਕਿੰਨਾ ਸਸਤਾ ਹੈਗਾ ਡੀਜ਼ਲ ਪੈਟਰੋਲ ਦਾ, ਕਿੰਨਾ ਫਰਕ ਹੈ?
5 ਰੁਪਏ ਲੀਟਰ ਦਾ ਫਰਕ।
5 ਦਾ, ਹੁਣ 6 ਦਾ ਹੋ ਜਾਊਗਾ ਜੀ।
ਹੁਣ 6 ਦਾ ਹੋ ਗਿਆ।
ਠੀਕ ਹੈ, ਤੇ ਇਹ 6 ਰੁਪਏ ਦਾ ਫਰਕ ਜਿਹੜਾ ਕਰਤਾ, ਨਾਲ 10 ਕਿਲੋਮੀਟਰ ਦਾ ਫਰਕ ਨਹੀਂ ਹੈ ਉੱਥੋਂ। ਤੇ ਇੱਧਰਲੇ ਜਿੰਨੇ ਡੀਲਰਸ ਨੇ, ਪੈਟਰੋਲ ਡੀਲਰਸ ਨੇ, ਡੀਜ਼ਲ ਪੈਟਰੋਲ ਦੇ ਪੰਪਸ ਦੇ, ਉਹਨਾਂ ਦੀ ਕੀ ਦੁਰਦਸ਼ਾ ਹੋਊਗੀ, ਤੁਸੀਂ ਦੱਸੋ। ਤੇ ਇਹ ਜਿਹੜੀ ਇਸ ਤਰ੍ਹਾਂ ਦਾ ਕੰਮ ਕੀਤਾ ਹੋਇਆ, ਇਹ ਸਰਕਾਰ ਨੂੰ ਤਾਂ ਉਹ ਦੂਰ ਕਰਨਾ ਚਾਹੀਦਾ। ਇਹ ਦੂਰ ਕਰਨ ਦੀ ਬਜਾਏ ਉਹਦੇ 'ਚ ਪਾੜਾ ਹੋਰ ਵਧਾ ਰਹੇ ਆ। ਤੇ ਉਹਨਾਂ ਦਾ ਉਹ ਵਿਚਾਰਿਆਂ ਦੀ ਸੁਸਾਈਡ ਤਾਂ ਕਮਿਟ ਕਰਨਗੇ, ਹੋਰ ਕੀ ਕਰਨਗੇ, ਜਿਨ੍ਹਾਂ ਦੀ ਰੋਜੀ ਰੋਟੀ ਉਹਦੇ ਤੇ ਹੈ, ਡੀਲਰਸ਼ਿਪ ਤੇ ਹੀ ਹੈ। ਤੇ ਇਸ ਲਈ ਇਹ ਜ਼ਰੂਰ ਦੇਖਣਾ ਚਾਹੀਦਾ ਔਰ ਮੁੱਖ ਮੰਤਰੀ ਜੀ ਨੂੰ ਇਹ ਸਾਰੀਆਂ ਚੀਜ਼ਾਂ ਸੋਚ ਕੇ ਕਰਨੀਆਂ ਚਾਹੀਦੀਆਂ। ਉਹ ਤਾਂ ਇਸ ਤਰ੍ਹਾਂ ਕਰਦੇ ਆ ਜਿਵੇਂ ਪਹਿਲਾਂ ਨਾਟਕਾਂ 'ਚ ਹੁੰਦੇ ਸੀ ਨਾ, ਉਹ ਉਹਦੇ 'ਚ ਕੀ ਨਾਂ ਦਾ ਲੈਂਦੇ ਆ ਝੰਡਾ, ਤੇ ਉਹ ਕੰਮ ਨਾਲ ਨਹੀਂ ਸਰਕਾਰ ਚੱਲਣੀ। ਤੇ ਇੱਥੇ ਝੰਡੇ ਦਾ ਕੰਮ ਨਹੀਂ, ਇੱਥੇ ਸਰਦਾਰ ਭਗਵੰਤ ਸਿੰਘ ਮਾਨ ਦਾ ਕੰਮ।
ਲਗਭਗ 1 ਲੱਖ ਕਰੋੜ ਰੁਪਏ ਦਾ ਜਿਹੜਾ ਹੈ ਕਰਜ਼ਾ ਇਸ ਵੇਲੇ 2.5 ਸਾਲਾਂ ਵਿੱਚ ਮਾਨ ਸਰਕਾਰ ਨੇ ਲਿਆ। ਕੀ ਇਹ ਖਜ਼ਾਨਾ ਭਰਨ ਦੀ ਇੱਕ ਜਿਹੜੀ ਹੈ ਉਹਨਾਂ ਦੀ ਇੱਛਾ ਹੈਗੀ ਜਾਂ ਉਹਦੀ ਜ਼ਰੂਰਤ ਹੈ ਉਹਨਾਂ ਨੂੰ?
ਭਰਿਆ ਤਾਂ ਕੁਝ ਵੀ ਨਹੀਂ, ਤਨਖਾਹ ਦੇਣ ਨੂੰ ਵੀ ਪੈਸੇ ਨਹੀਂ ਹੁੰਦੇ, ਇਸ ਕਰਕੇ ਕਰਜ਼ਾ ਲੈਣਾ ਪੈ ਰਿਹਾ। ਔਰ ਜਿਹੜਾ ਵਿਆਜ ਮੋੜਦੇ ਆ ਜਾਂ ਬਾਕੀ ਸਾਰੀਆਂ ਚੀਜ਼ਾਂ ਕਰਦੇ ਆ, ਉਹ ਵੀ ਕਰਜ਼ ਲੈ ਕੇ ਹੀ ਮੋੜਦੇ ਆ। ਇੰਨੀ ਵੀ ਇਹਨਾਂ ਕੋਲ ਆਮਦਨ ਨਹੀਂ ਹੈ। ਆਮਦਨ ਤਾਂ ਵਧਾਉਣ ਦੀ ਗੱਲ ਨਹੀਂ ਹੈ, ਖਰਚੇ ਵਧਾ ਲਏ। ਇਹ ਤਾਂ ਇੱਕ ਜਿਵੇਂ ਪਰਿਵਾਰ ਚੱਲਦਾ ਹੁੰਦਾ ਨਾ ਜੀ, ਜਿਹੜਾ ਮੁੱਖ ਮੰਤਰੀ ਔਰ ਸਰਕਾਰ ਆ ਜੇ ਤੇ ਉਹ ਕਸਟੋਡੀਅਨ ਹੁੰਦੇ ਆ ਸਟੇਟ ਦੇ, ਤੇ ਉਹ ਉਹਨਾਂ ਨੂੰ ਉਹ ਸਾਰਾ ਦੇਖ ਕੇ ਜਿਵੇਂ ਪਰਿਵਾਰ ਨੂੰ ਚਲਾਈਦਾ ਵੀ ਖਰਚੇ ਸਾਡੇ ਜਿਹੜੇ ਆ ਉਹ ਨਾ ਵਧਣ ਤੇ ਆਮਦਨ ਸਾਡੇ ਪਰਿਵਾਰ ਦੀ ਵੱਧ ਜੇ, ਸਾਡੀ ਆਰਥਿਕ ਸਥਿਤੀ ਠੀਕ ਹੋਵੇ। ਤੇ ਨਾ ਆਰਥਿਕ ਸਥਿਤੀ ਖਰਾਬ ਹੋਵੇ, ਨਾ ਤਾਂ ਸਾਡਾ ਜਿਹੜਾ ਉਹਦੇ ਨਾਲ ਮਾਹੌਲ ਠੀਕ ਹੋ ਸਕਦਾ, ਨਾ ਹੀ ਬਿਜ਼ਨਸ ਦਾ ਵਾਤਾਵਰਨ ਬਣ ਸਕਦਾ, ਨਾ ਹੀ ਵਿਕਾਸ ਦੇ ਰਸਤੇ ਤੇ ਜਾ ਸਕਦੇ। ਅੱਜ ਪੰਜਾਬ ਦੀ ਉਹੀ ਦੁਰਦਸ਼ਾ।
ਅੱਜ ਪੰਜਾਬ ਦੀ ਉਹੀ ਦੁਰਦਸ਼ਾ ਹੈ, ਇਹ ਕਹਿਣਾ ਗਰੇਵਾਲ ਸਾਹਿਬ ਦਾ। ਇਹਨਾਂ ਨੇ ਇਹ ਕਿਹਾ ਕਿ ਜਿਹੜੀ ਸਰਕਾਰ ਬਿਜ਼ਨਸ ਕਰਨ ਲੱਗ ਜਾਏ, ਵਪਾਰੀ ਬਣ ਜਾਏ, ਉਹਦਾ ਕੁਝ ਨਹੀਂ ਹੋ ਸਕਦਾ। ਧੰਨਵਾਦ ਜੀ ਬਹੁਤ।